ਪਿਛਲੀ ਵਾਰ ਹੋਇਆ ਕਿ ਮੇਰੀ ਸਿਹਤ ਖਰਾਬ ਹੋ ਗਈ, ਮੈਂ ਗੁਰਦੁਆਰਾ ਸਾਹਿਬ ਗਈ ਅਤੇ ਉੱਥੇ ਮੈਨੂੰ ਘਬਰਾਹਟ ਹੋਣ ਲੱਗ ਗਈ ਸਵੇਰ ਟਾਈਮ ਦੇ ਵਿੱਚ, ਅਤੇ ਮੈਂ ਕਿਸੇ ਨੂੰ ਦੱਸਿਆ ਨਹੀਂ ਹੈਗਾ। ਮੈਂ ਕਿਹਾ ਜੇ ਮੈਂ ਦੱਸਤਾ ਤਾਂ ਫਿਰ ਮੇਰੇ ਕੋਲੋਂ ਜਾਇਆ ਨਹੀਂ ਜਾਣਾ, ਮੈਨੂੰ ਰੋਕ ਦੇਣਾ ਵੀ ਅੱਜ ਤੂੰ ਜਾਣਾ ਨਹੀਂ ਹੈਗਾ। ਅਤੇ ਮਾਲਕ ਦੀ ਐਸੀ ਕਿਰਪਾ ਹੋਈ ਕਿ ਲੈ ਆਏ ਵਾਹਿਗੁਰੂ, ਆਪੇ ਲੈ ਕੇ ਆਏ। ਪਿਛਲੀ ਵਾਰ ਦੀ ਗੱਲ ਹੈ, ਕਿਵੇਂ ਨਾ ਕਿਵੇਂ ਬਾਬਾ ਜੀ ਲੈ ਜਾਣ, ਫਿਰ ਕੋਈ ਦੁੱਖ ਤਕਲੀਫ ਨਜ਼ਰ ਨਹੀਂ ਆਉਂਦੀ, ਉਹ ਆਪੇ ਹੀ ਕੱਟ ਦਿੰਦੇ ਨੇ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਅਹ ਕਿੰਨਾ ਕੁ ਆਨੰਦ ਆ ਰਿਹਾ ਜੀ?
ਹਾਂਜੀ, ਇਹ ਆਨੰਦ ਬਿਆਨ ਨਹੀਂ ਕੀਤਾ ਜਾ ਸਕਦਾ, ਇਹ ਅੰਦਰ ਦੀ ਬਾਤ ਹੈ। ਜਿਹੜਾ ਆਨੰਦ ਇੱਥੇ ਆ ਕੇ ਮਿਲਦਾ ਉਹ ਪਰਮਾਤਮਾ ਬਾਬਾ ਦੀਪ ਸਿੰਘ ਜੀ ਅਤੇ ਸੰਗਤ ਉਹੀ ਜਾਣਦੀ ਹੈ।
ਬਿਲਕੁਲ ਜੀ।
ਅਤੇ ਇੱਥੇ ਆ ਕੇ ਸਕੂਨ, ਮਨ ਨੂੰ ਬਹੁਤ ਸਕੂਨ ਮਿਲਦਾ। ਜੋ ਵੀ ਇੱਥੇ ਦਰ ਤੋਂ ਆ ਕੇ ਮੰਗਦੇ ਆ, ਸਭ ਦੀਆਂ ਆਸਾਂ ਮੁਰਾਦਾਂ ਬਾਬਾ ਜੀ ਪੂਰੀਆਂ ਕਰਦੇ ਨੇ। ਅਤੇ ਉਹਨਾਂ ਦਾ ਸ਼ੁਕਰ ਹੈ ਕਿ ਉਹ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਦੇ, ਨਾਮ ਬਾਣੀ ਨਾਲ ਸਭ ਨੂੰ ਜੋੜਨ, ਆਪਣੇ ਚਰਨਾਂ ਦਾ ਧਿਆਨ ਬਖਸ਼ਣ ਅਤੇ ਇਸੇ ਤਰ੍ਹਾਂ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹੋਏ ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ।
ਵਾਹਿਗੁਰੂ ਜੀ, ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ, ਸੇਵਾ ਕਰਦਿਆਂ ਨੂੰ?
ਮੈਂ ਜੀ ਅਪ੍ਰੈਲ ਮਹੀਨੇ ਤੋਂ ਆ ਰਹੀ ਹਾਂ। ਮੈਨੂੰ ਨਾਲ ਲੈ ਕੇ ਆਏ ਸੀਗੇ, ਇੱਕਦਮ ਇੱਕ ਦੂਜੇ ਦੇ ਉਹਦੇ ਨਾਲ ਬਸ ਹੌਸਲੇ ਦੇ ਨਾਲ, ਫਿਰ ਬਸ ਇੱਦਾਂ ਇੰਨਾ ਮਨ ਲੱਗਿਆ ਕਿ ਹੁਣ ਹਰੇਕ ਵਾਰ ਜੀ ਕਰਦਾ ਵੀ ਕੋਈ ਮਿਸ ਨਾ ਹੋਵੇ। ਪਿਛਲੀ ਵਾਰ ਹੋਇਆ ਕਿ ਮੇਰੀ ਸਿਹਤ ਖਰਾਬ ਹੋ ਗਈ, ਮੈਂ ਗੁਰਦੁਆਰਾ ਸਾਹਿਬ ਗਈ ਅਤੇ ਉੱਥੇ ਮੈਨੂੰ ਘਬਰਾਹਟ ਹੋਣ ਲੱਗ ਗਈ ਸਵੇਰ ਟਾਈਮ ਦੇ ਵਿੱਚ, ਅਤੇ ਮੈਂ ਕਿਸੇ ਨੂੰ ਦੱਸਿਆ ਨਹੀਂ ਹੈਗਾ।
ਹੂੰ
ਮੈਂ ਕਿਹਾ ਜੇ ਮੈਂ ਦੱਸਤਾ ਤਾਂ ਫਿਰ ਮੇਰੇ ਕੋਲੋਂ ਜਾਇਆ ਨਹੀਂ ਜਾਣਾ, ਮੈਨੂੰ ਰੋਕ ਦੇਣਾ ਵੀ ਅੱਜ ਤੂੰ ਜਾਣਾ ਨਹੀਂ ਹੈਗਾ।
ਹੂੰ
ਅਤੇ ਮਾਲਕ ਦੀ ਐਸੀ ਕਿਰਪਾ ਹੋਈ ਕਿ ਲੈ ਆਏ ਵਾਹਿਗੁਰੂ, ਆਪੇ ਲੈ ਕੇ ਆਏ। ਪਿਛਲੀ ਵਾਰ ਦੀ ਗੱਲ ਹੈ ਜੀ।
ਕਹਿੰਦੇ ਵੀ ਅਹ, ਜਦੋਂ ਤੁਸੀਂ ਹੂੰ, ਜਦੋਂ ਸੱਚੇ ਦਿਲੋਂ ਉੱਥੇ ਤੁਸੀਂ ਜੁੜ ਜਾਓ ਨਾ ਇੱਕ ਵਾਰੀ, ਤੇ ਫਿਰ ਇਹ ਹੁੰਦਾ ਵੀ ਬਸ ਅਸੀਂ ਪਹੁੰਚ ਜਾਈਏ ਇੱਕ ਵਾਰੀ ਉੱਥੇ।
ਹਾਂਜੀ, ਖਿੱਚ ਪੈਂਦੀ ਹੈ। ਹਾਂਜੀ, ਖਿ ਹਾਂਜੀ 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 ਖਿੱਚ ਪੈਂਦੀ ਹੈ, ਫਿਰ ਹੁੰਦਾ ਵੀ ਕਿਵੇਂ ਨਾ ਕਿਵੇਂ ਬਾਬਾ ਜੀ ਲੈ ਜਾਣ, ਫਿਰ ਕੋਈ ਦੁੱਖ ਤਕਲੀਫ ਨਜ਼ਰ ਨਹੀਂ ਆਉਂਦੀ, ਉਹ ਆਪੇ ਹੀ ਕੱਟ ਦਿੰਦੇ ਨੇ।
ਹੂੰ। ਕਹਿੰਦੇ ਉੱਦਾਂ ਵੀ ਜੇਕਰ ਕੋਈ ਤੁਹਾਡੇ ਜੀਵਨ ਦੇ ਵਿੱਚ ਕੋਈ ਦੁੱਖ ਤਕਲੀਫ ਹੈਗੀ ਆ ਨਾ, ਤੇ ਜਦੋਂ ਇੱਥੇ ਇੱਕ ਭ- ਅ, ਸੰਗਤ ਚੁਪਹਿਰਾ ਸਾਹਿਬ ਕੱਟਦੀ ਆ, ਤਾਂ ਉਹ ਉੱਦਾਂ ਹੀ ਉਹ ਜਿਹੜੀ ਦੁੱਖ ਤਕਲੀਫ ਆ ਉੱਦਾਂ ਹੀ ਦੂਰ ਹੋਣੀ ਸ਼ੁਰੂ ਹੋ ਜਾਂਦੇ ਆ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਹੂੰ
ਮੇਰੇ ਵੀ ਇਸ ਤਰ੍ਹਾਂ ਹੀ ਸੀ ਉਹ ਸੀ। ਹੁਣ ਇੱਥੇ ਆ ਕੇ ਮਹਿਸੂਸ ਹੀ ਨਹੀਂ ਹੁੰਦਾ ਉਸ ਟਾਈਮ ਵੀ ਦੁੱਖ ਦਰਦ ਕੀ ਹੈ ਕੀ ਨਹੀਂ ਹੈ।
ਹੂੰ
ਇੱਥੇ ਆ ਕੇ ਸਭ ਕੁਝ ਭੁੱਲ ਜਾਂਦਾ। ਮਤਲਬ ਵਾਹਿਗੁਰੂ ਬਸ ਇਹੀ ਰੱਖਣ, ਸਾਰੇ ਦੁੱਖ ਦਲਿੱਦਰ ਦੂਰ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਬਸ ਇਸ ਇਹੀ ਆਸ ਲੈ ਕੇ ਅਸੀਂ ਇੱਥੇ ਆਉਂਦੇ ਹਾਂ।
ਹੂੰ ਹੂੰ
ਪ੍ਰਮਾਤਮਾ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਹਾਂਜੀ
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੀ ਹੈ?
ਹਾਂਜੀ, ਸੰਗਤ ਜਿਹੜੀ ਘਰ ਬੈਠ ਕੇ ਦਰਸ਼ਨ ਕਰਦੀ ਹੈ, ਉਹਨਾਂ ਲਈ ਵੀ ਬਹੁਤ ਵਧੀਆ ਆ। ਜਿਹੜਾ ਕੋਈ ਨਹੀਂ ਆ ਸਕਦਾ, ਉਹਨਾਂ ਦਾ ਇਹ ਉਪਰਾਲਾ ਤੁਹਾਡਾ ਮੀਡੀਆ ਰਾਹੀਂ ਕੀਤਾ ਹੋਇਆ ਬਹੁਤ ਵਧੀਆ ਉਪਰਾਲਾ ਆ। ਉਹ ਇੱਥੇ ਫਿਰ ਉਹ ਮਨ 'ਚ ਉਹਨਾਂ ਦੇ ਵੀ ਖਿੱਚ ਪੈਂਦੀ ਹੈ, ਫਿਰ ਬਾਬਾ ਜੀ ਆਪੇ ਕਿਵੇਂ ਨਾ ਕਿਵੇਂ ਉਹਨਾਂ ਨੂੰ ਲੈ ਆਉਂਦੇ ਨੇ।
ਹੂੰ। ਬਿਲਕੁਲ ਬਿਲਕੁਲ ਜੀ।
ਫਿਰ ਆਉਂਦੇ ਨੇ, ਇੱਥੇ ਦਾ ਆਨੰਦ ਵੀ ਲੈਂਦੇ ਨੇ। ਇੱਥੇ ਆ ਕੇ ਜਿਹੜਾ ਆਨੰਦ ਆ ਉਹ ਲੈਦਾ ਹੀ ਹੈ।
ਬਿਲਕੁਲ ਜੀ।
ਇੱਥੇ ਆ ਕੇ ਕੁਛ ਨਹੀਂ ਪਤਾ ਲੱਗਦਾ, ਬਸ ਵੀ ਸਵਰਗ ਦੇ ਵਿੱਚ ਆਏ ਹਾਂ।
ਸਮਾਂ ਵੀ ਨਹੀਂ ਪਤਾ ਲੱਗਦਾ ਇੱਥੇ। ਹਾਂ।
ਹਾਂਜੀ, ਸਵਰਗ 'ਚ ਹੀ ਆ ਗਏ ਹਾਂ ਜਿੱਦਾਂ। ਮਤਲਬ ਕੋਈ ਸਾਰਿਆਂ ਦੀ ਸੰਗਤਾਂ ਦਰਸ਼ਨ ਕਰਦੇ ਆ ਜਿਵੇਂ ਬਾਬਾ ਜੀ ਦੇ ਆਪਣੇ ਦਰਸ਼ਨ ਹੁੰਦੇ ਨੇ, ਪਤਾ ਹੀ ਨਹੀਂ ਲੱਗਦਾ ਵੀ ਸਮਾਂ ਕਿਵੇਂ ਨਿਕਲ ਜਾਂਦਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।